ਇੱਕ ਤਾਂ ਆਹ ਬੀਬੀ ਆਈ
ਆ ਬੀਬੀ ਬਹਿ ਗਈ।
ਉੱਠਿਆ ਆਹ ਬੰਦਾ ਤੇ ਆਹ ਬੰਦਾ ਆਇਆ ਬਾਹਰ ਹੁਣ ਆਈ ਨਾ ਤੇ ਆ ਕੇ ਆ ਵੇਖੀ ਲਾਈ ਚਾਬੀ।
ਚਾਬੀ ਦੀ ਆਪਦੀ ਮੋਟਰਸਾਈਕਲ ਦੀ।
ਚਾਬੀ ਓਏ ਉਹ ਕਈ ਮੇਰੇ ਮੋਟਰਸਾਈਕਲ ਲੋਕ ਟੁੱਟਾ ਹੁਣ ਤਾਂ ਉਹਨੂੰ ਵੀ ਲੱਗ ਜਾਂਦੀ। ਉਹ ਬੀਬੀ ਵੀ ਉੱਠ ਗਈ ਨਾਲੋਂ ਆਵੇ ਇੱਥੋਂ ਹੀ ਉੱਠੀ ਵੇਲਾ ਲੱਗ ਗਈ।
ਇਹ ਮੋਟਰਸਾਈਕਲ ਦਾ ਉਹਦਾ ਹੀ।
ਮੈਨੂੰ ਨਹੀਂ ਲੱਗਦਾ ਬਾਕੀ
ਇਹ ਵੀ ਮੋਟਰ ਆਵੇ ਆ ਵੀਰੇ, ਕਿਹੜਾ ਮੋਟਰਸਾਈਕਲ?
ਡੀਲੈਕਸ ਆਈ।
ਆ ਬਾਈ ਉਹੀ ਆ। ਪਹਿਲਾਂ ਉਹ ਪੱਗ ਉਹੀ ਰਹਿਣ ਦਿੱਤੀ ਆ ਤੇ ਕੱਪੜੇ ਬਦਲ ਕੇ ਆ ਗਿਆ।
ਹੋਵੇ।
ਹੁਣ ਡਰਦਾ ਡਰਦਾ ਜਾਂਦਾ।
ਤੇ ਹੁਣ ਇਹਨੇ ਆਪਣਾ ਖੜਨਾ, ਹੁਣ ਮਜ਼ੇ ਨਾਲ ਜਾਂਦਾ।
ਹੁਣ ਤਾਂ ਆਪਣਾ ਹੀ ਖੜਨਾ, ਪਹਿਲਾਂ ਲੈ ਗਿਆ ਵੀਰ।
ਜਿਹੜੇ ਬਦਲਿਆ ਉਹਨੂੰ ਇੰਨੀ ਛੇਤੀ ਕਿਹੜਾ ਹੋਈ।
ਅਮਲੀ ਨਹੀਂ ਲੱਗਦਾ ਇਹ ਬੰਦਾ।
ਅਮਲੀ ਜਿਹਾ ਹੀ ਆ ਵੀ।
ਨਾਲ ਇਹਦੇ ਬੀਬੀ ਨਹੀਂ ਇੱਕ।
ਇੱਥੇ ਤੁਹਾਨੂੰ ਦੁਕਾਨਾਂ ਉਹੀ ਬੰਦਾ।
ਪਹਿਲਾਂ ਇੱਕ ਬੀਬੀ ਭਰ ਕੇ ਖੜੀ ਨੇ।
ਉਹ ਪਹਿਲੀ ਤਾਂ ਨਹੀਂ ਆਈ।
ਉਹ ਨਹੀਂ ਉਹ ਆਹ ਫੋਨ ਭਰੀ ਹੋਈ।
ਆ ਬੀਬੀ ਨਾਲ ਮੋਟਰਸਾਈਕਲ ਆਪਣਾ।
ਅੱਜ ਦੀ ਹੈ?
ਹਾਂਜੀ ਹਾਂਜੀ।
ਦੋ ਘੰਟੇ ਦੋਵਾਂ ਦੀ।
ਇਹ ਭੈਣ ਚੋ ਜੇ ਚੋਰ ਹੁੰਦਾ ਤੇ ਇਹਨੇ ਮੂੰਹ ਮਾਂ ਵੀ ਬੰਨਣਾ ਸੀ, ਇਹਦਾ ਸਿਆਣਾ ਜਗ੍ਹਾ।
ਇਹ ਬੰਦਾ
ਯਾਰ ਸਰਦਾਰ ਬੰਦੇ ਨੂੰ ਉਹਦਾ ਕੌਣ ਹੈ?
ਨਹੀਂ, ਦੂਜਾ ਮੋਟਰਸਾਈਕਲ ਲੈ ਚੱਲਿਆ।
ਇਹ ਉਹਦਾ ਲੈ ਚੱਲਿਆ ਨਾ ਹੁਣ। ਪਹਿਲਾਂ ਪਹਿਲਾਂ ਤੁਹਾਨੂੰ ਹੋਣਾ ਪੱਗ ਵੇਖ ਲਓ, ਉਹੀ ਹੈ ਨਾ। ਤਾਂ ਆਹ ਸਰੀਰ ਵੇਖ ਲਓ, ਬੰਦੇ ਦਾ ਸਰੀਰ ਵੇਖ ਲਓ।
ਇਹ ਨੰਬਰ ਦਾ ਪਤਾ ਲੱਗਦਾ।
ਨੰਬਰ ਤੇ ਮੋਟਰਸਾਈਕਲ ਦਾ ਹੀ ਪਤਾ ਲੱਗਦਾ ਹੈ ਜਾਂ ਨੰਬਰ ਤਾਂ ਆਪਣੇ ਹੈਗਾ ਇਹ ਬਿਲਕੁਲ।
ਇਹਦਾ ਉਹਦਾ ਨਾ ਲੈ ਗਿਆ।
ਜਾਂਦਾ ਇਹਨੇ ਮਜ਼ੇ ਨਾਲ ਲੈ ਕੇ ਨਿਕਲਣਾ। ਹੋ ਗਿਆ।
ਉਹ ਸਿਆ ਸਿਆ ਦਾ ਬੰਦਾ।